ਉੱਕੇ ਤੇ ਖੜੇ ਆ ਜੀ ਇੱਕ ਟਰਾਲਾ 24 ਟਰਾਲਾ 24 ਟੈਰਾ ਟਰਾਲਾ ਆਇਆ ਜਿਹਨੇ 150 ਟਨ ਲਗਭਗ ਮਾਲ ਲੱਦੇ ਆਇਆ ਮਾਈਨਿੰਗ ਵਾਲਾ ਤੇ ਉਹਨੇ ਇਹਨੂੰ ਕ੍ਰੋਸ ਕੀਤਾ ਪੁਲ ਨੂੰ ਜਿਹੜਾ ਕਿ ਸਾਡੇ ਸੱਸੰਘ ਘਰ ਨੂੰ ਤੇ ਟਰੱਕ ਜੀ ਉਹਨਾਂ ਨੂੰ ਰਸਤਾ ਜਾਂਦਾ ਉਹ ਬਿਲਕੁਲ ਪੁਲ ਤੋਂ ਉੱਦ ਤੱਕ ਸਾਡਾ ਬੜਾ ਵੱਡਾ ਨੁਕਸਾਨ ਹੋਇਆ ਆਵਾਜ਼ ਬਿਲਕੁਲ ਬੰਦ ਹੋ ਗਈ ਕੀ ਮੰਗ ਕਰਦੇ ਹੋ ਜੀ ਪਰ ਭਾਈ ਚਾਹਦੇ ਆ ਜੀ ਕਿ ਸਾਡਾ ਰਸਤਾ ਬਣਾਇਆ ਜਾਵੇ ਪੁਲ ਦੀ ਸਾਰੇ ਕਰਾਈ ਜਾਵੇ ਪੁਲਿਸ ਪ੍ਰਸ਼ਾਸਨ ਆਈ ਸੀ ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਗਈ ਉਹਨਾਂ ਵੱਲੋਂ ਫਿਲਹਾਲ ਕੋਈ ਕਾਰਵਾਈ ਨਹੀਂ ਹਾਂਜੀ ਅਸੀਂ ਅੱਜ ਆਪਣੇ ਇਲਾਕੇ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਸਭ ਤੋਂ ਪੁਰਾਣੇ ਪੁਲ ਤੇ ਖੜੇ ਆ ਜਿਹੜਾ ਰਾਤ ਇੱਕ ਓਵਰਲੋਡਡ ਟਰਾਲੇ ਨੇ ਆਪਣੀ ਗਲਤੀ ਨਾਲ ਜਿਹੜਾ ਸਾਡੇ ਇੱਕ ਬਹੁਤ ਮਹਾਨ ਧਾਰਮਿਕ ਸਥਾਨ ਨੂੰ ਜੋੜਦਾ ਤੇ ਸਾਡੇ ਟਰੱਕ ਜਿਹਨਾਂ ਨੂੰ ਜੋੜਦਾ ਪੁਲ ਉਹਨੂੰ ਤੋੜ ਦਿੱਤਾ ਆ ਕੇ ਅਸੀਂ ਪੋਰਜੋਰ ਮੰਗ ਕਰਦੇ ਆਂ ਕਿ ਇਸ ਟਰਾਲੇ ਵਾਲੇ ਨੂੰ ਇਹਦੇ ਮਾਲਕਾਂ ਨੂੰ ਜਿਹੜੀ ਇਹਦੀ ਕੰਪਨੀ ਆ ਉਹਨੂੰ ਕਹਿ ਕੇ ਸਾਡੇ ਸਪੋਕੀ ਰਿਪੇਅਰ ਕਰਾਈ ਜਾਵੇ ਔਰ ਇਦਾਂ ਦੇ ਜਿਹੜੇ ਉਹ ਜ਼ਿਆਦਾ ਓਵਰਲੋਡਡ ਆ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜੇ ਐਡੇ ਐਡੇ ਪੋਲ ਟਾ ਸਕਦੇ ਆ ਇਹ ਰਾਜ ਜਾਨਵਾਲੀ ਹੋਰ ਨੁਕਸਾਨ ਕਰ ਸਕਦੇ ਆ ਇਹਦੇ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਆ ਟਰੱਕ ਜੁਨੇ ਦੇ ਪ੍ਰਧਾਨ ਸਾਹਿਬ ਸਾਡੇ ਨਾਲ ਆ ਹਰ ਰਾਦਾ ਸੋਮੀ ਡੇਰੇ ਦੇ ਬਹੁਤ ਸਾਰੇ ਸ਼ਰਧਾਲੂ ਤੇ ਔਧੇਦਾਰ ਸਾਡੇ ਨਾਲ ਆ ਅਸੀਂ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ ਪਰ ਅਸੀਂ ਇਹ ਜ਼ਰੂਰ ਚਾਹੁੰਦੇ ਆ ਕਿ ਸਾਡੇ ਮਾਲਪੁਰ ਤੋਂ ਲੈ ਕੇ ਹਸ਼ਿਆਰਪੁਰ ਤੱਕ ਇੱਕੋ ਇੱਕ ਬਰਾਸਤੀ ਪੁਲਿਸ ਦਾ ਇਹਦੀ ਦੁਬਾਰਾ ਜਿਸ ਹਾਲ ਚ ਪਹਿਲਾਂ ਸੀਗਾ ਇਹਨੂੰ ਬਿਲਕੁਲ ਉਸੇ ਹਾਲਤ ਚ ਚਾਲੂ ਕੀਤਾ ਜਾਵੇ ਨਾ ਕੇ ਉੱਪਰਿਆਂ ਤੋਂ ਫੋਨ ਕਰਾ ਕੇ ਪੈਸੇ ਲੈ ਕੇ ਰਫਾ ਦਫਾ ਕੀਤਾ ਜਾਵੇ ਸਾਡੇ ਭਾਈਚਾਰਾ ਟਰੱਕ ਯੂਨੀਅਨ ਦਾ ਉਹਨਾਂ ਦਾ ਵੀ ਕੰਮ ਚੱਲਦਾ ਰਹਿ ਜਾਏ ਸਤਸੰਗ ਨੂੰ ਕਰਨ ਨੂੰ ਆਣ ਜਾਣ ਵਾਲੇ ਜਾਂ ਸੰਗਤਾਂ ਜਿਹੜਾ ਉਹਨਾਂ ਦੇ ਰਾਹ ਦੇ ਵਿੱਚ ਰੁਕਾਵਟ ਨਾ ਬਣੇ ਧੰਨਵਾਦ ਜੀ ਇਹ ਮਾਮਲਾ ਸਰ ਤੁਸੀਂ ਇੱਥੇ ਆਏ ਹੋ ਮੌਕੇ ਤੇ ਇੱਥੇ ਯਾਰ ਨਾ ਇੱਕ ਟਰਾਲਾ ਸੀਗਾ ਇਹ ਜੇਜੋ ਸਾਈਡ ਤੋਂ ਆਇਆ ਸੀ ਗੜ ਸ਼ੰਕਰ ਸਾਈਡ ਦੇ ਉੱਤੇ ਇਹਦੇ ਵਿੱਚ ਬੱਜਰਾ ਲੋਡ ਸੀਗਾ ਇਹ ਜਦੋਂ ਨਾ ਇਹ ਇਹਨਾਂ ਦੇ ਉੱਥੇ ਰਸ਼ ਬਹੁਤ ਚੱਲਣ ਦੇ ਨਾ ਗੜ ਸ਼ੰਕਰ ਦੇ ਵਿੱਚ ਜਿਹੜਾ ਰੇਲਵੇ ਫਟ ਗਿਆ ਉਹਦੀ ਰਿਪੇਅਰ ਚੱਲ ਰਹੀ ਆ 28 ਤਰੀਕ ਤੱਕ ਤਿੰਨ ਤੱਕ ਤਿੰਨ ਦਿਨ ਦਾ ਸੀਗਾ ਕੱਲ ਖਤਮ ਹੋ ਜਾਣਾ ਲਾਸਟ 28 ਦਿਨ ਵੀਰੇ ਟਰੱਕ ਸੀ ਜਿਹੜੇ ਹੈਵੀ ਵਹੀਕਲ ਹੈ ਅਸੀਂ ਕਿਰਵਾਟ ਕਰਾਉਨੇ ਆਂ ਤੇ ਪੁਗੜਾ ਆਪਣੇ ਪੁਗੜਾ ਸਾਈਡ ਤੇ ਇਹ ਟਰਾਲਾ ਕਾਫੀ ਵੱਡਾ ਸੀਗਾ ਜਿਹੜਾ ਗੜ ਸ਼ੰਕਰ ਸਾਈਡ ਤੋਂ ਆਇਆ ਸੀਗਾ ਇਹਨੇ ਕਿਹਾ ਵਾਪਸ ਜਾਣਾ ਸੀ ਮੋੜਨਾ ਸੀ ਆਪਣੇ ਪੁਗੜਾ ਸਾਈਡ ਤੇ ਇਹਨਾਂ ਮੁਰਕੇ ਜਿਹੜਾ ਟਰੱਕ ਸੀਗਾ ਸਿੱਧਾ ਗਾਂਹ ਲੈ ਜਾਂਦਾ ਜਿਹੜਾ ਇੱਕ ਛੋਟਾ ਰੋਡ ਹੈ ਉਹ ਜਾਂਦਾ ਰਾਧਾ ਸਵਾਮੀ 사ਸੰਕਰ ਨੂੰ ਤੇ ਇਹਨੇ ਰੋਸੇ ਰੋਡ ਤੇ ਟਰੱਕ ਪਾ ਦਿੱਤਾ ਟਰੱਕ ਕਾਫੀ ਲੋਡ ਸੀਗਾ ਉਹ ਜਦੋਂ ਜਿਹੜਾ ਪੋਲੋ ਦਾ ਭਾਰ ਨਹੀਂ ਚੱਲਿਆ ਜਿਹੜਾ ਪੋਲੋ ਬਹਿ ਗਿਆ ਤੇ ਟਰੱਕ ਜਿਹੜਾ ਉੱਥੇ ਫਸ ਗਿਆ ਇਹਦੇ ਸਬੰਧ ਵਿੱਚ ਜਿਹੜਾ ਅਸੀਂ ਇੱਥੇ ਮੌਕੇ ਦੇ ਉੱਤੇ ਆਏ ਸੀਗੇ ਦੇ ਜੋ ਬੰਦੀ ਦੀ ਕਾਰਵਾਈ ਸੀ ਕਰ ਰਹੇ ਆ ਇਹਦੇ ਵਿੱਚ ਉਹ ਕਹਿੰਦੇ ਜੀ ਨਾ ਟਰੱਕ ਯੂਨੀਅਨ ਦੇ ਪ੍ਰਧਾਨ ਤੇ ਨਾ ਸੱਤ ਸੰਗ ਦੇ ਪ੍ਰਧਾਨ ਜਿਹੜੇ ਆ ਉਹਨਾਂ ਨੂੰ ਬਗੈਰ ਪੁੱਛੇ ਹੀ ਟਰੱਕ ਖਾਲੀ ਕਰਾ ਲਿਆ ਉਹਨਾਂ 'ਚ ਰੋਸ ਪਾਇਆ ਜਾ ਰਿਹਾ ਉਹਦਾ ਕੀ ਕਹਿਣਾ ਕੋਈ ਦੇਖੋ ਜੀ ਰੋਸ ਵਾਲੀ ਕਿਹੜੀ ਦੇ ਵਿੱਚ ਗੱਲ ਹੋ ਗਈ ਹੁਣ ਜਿਹੜਾ ਟਰੱਕ ਆ ਆਸਟ੍ਰਾਲੇ ਨੂੰ ਕਿਸੇ ਦੀ ਆਪਾਂ ਸੜੀ ਦੇ ਵਿੱਚ ਲਵਾਵਾਂਗੇ ਰੱਬ ਨਾ ਕਰੇ ਇਹ ਟਰੱਕ ਅਨਲੋਡ ਕਰਕੇ ਇਥੋਂ ਟਰੱਕ ਭਜਾ ਕੇ ਲੈ ਜੀ ਨੂੰ ਫਿਰ ਕੌਣ ਜ਼ਿੰਮੇਵਾਰ ਇਹਦੇ ਵਿੱਚ ਠੀਕ ਆ ਜੀ ਇਸੇ ਕਰਕੇ ਇਹਨਾਂ ਨੂੰ ਇਹ ਇਹ ਕਹਿੰਦੇ ਸੀ ਮੈਂ ਕਿ ਟਰੱਕ ਲੋਡ ਇਹਦੀ ਖਾਲੀ ਕਰਾ ਕੇ ਜਾਂ ਤੈਨੂੰ ਟਰੱਕ ਯੂਨੀਅਨ ਚਵਾ ਦ ਜਿੱਥੇ ਲਾਗੇ ਜੁਨੀਅਨ ਤੇ ਜਾਂ ਇਹਨੂੰ ਅਸੀਂ ਫੇ ਥਾਣੇ ਆਪਣੇ ਥਾਣੇ ਦੇ ਵਿੱਚ ਲਵਾ ਲਈ ਜਿਹਦੇ ਸਾਡੇ ਕੋਲ ਸੇਫ ਰਹੇ ਤੇ ਜੋ ਬਿਆਨ ਦੇਣਗੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਦੇ ਨਹੀਂ 올 ਵਰਲਡ ਓਪਨ ਚੈਲੰਜ 17 ਟਾਈਮ ਗੋਲਡ ਮੈਡਲਿਸਟ ਆਰ ਕੇ ਤਾਂਤਰਿਕ ਪੰਡਿਤ ਮੋਲਵੀ ਬੇਗਮ ਤਾਂਤਰਿਕ ਇਹਨਾਂ ਚੋਰਾ ਠੱਗਾ ਤੋਂ ਸਾਵਧਾਨ ਸਪੈਸ਼ਲਿਸਟ ਵਸ਼ੀਕਰਨ ਸੱਟਾ ਨੰਬਰ ਲਵ ਮੈਰਿਜ ਪਤੀ ਪਤਨੀ ਚਾਨਬਾਨੀ ਵਿਦੇਸ਼ ਚ ਪੱਕਾ ਹੋਣਾ ਕਾਰੋਬਾਰ ਦਾ ਨਾ ਚੱਲਣਾ ਸਿਰਫ 31 ਘੰਟਿਆਂ 'ਚ ਸਮਾਧਾਨ ਫ੍ਰੀ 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 ਆਰਕੇ ਤਾਂਤ੍ਰਿਕ ਮੋਬਾਈਲ 9517855093 7010598475 ਪਤਾ ਪੰਜਾਬ